ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਰਾਗ ਮਹੱਲਾ ਪਹਿਲਾ। ਕੁੰਗੂ ਕੀ ਕਾਇਆ ਰਤਨਾ ਕੀ ਲਲਿਤਾ, ਅਗਰ ਵਾਸਤਾਨ ਸਾਸ। ਅੱਠ ਸੱਠ ਤੀਰਥ ਕਾ ਮੁਖ ਟਿੱਕਾ, ਤੇਤ ਘਟ ਮਤ ਵਿਗਾਸ। ਇਹ ਅੱਠ ਸੱਠ ਤੀਰਥ ਕਾ, ਇੱਥੇ ਠਮਕ ਲਾ ਦੇਣੀ ਹੈ, ਕਾ ਮੁਖ ਟਿੱਕਾ ਨਹੀਂ ਕਹਿਣਾ। ਅੱਠ ਸੱਠ ਤੀਰਥ ਕਾ ਮੁਖ ਟਿੱਕਾ, ਇੱਥੇ ਵਿਸਰਾਮ। ਤੇਥ ਘਟ ਮਤ ਵਿਗਾਸ। ਓਤ ਮਤੀ ਸਾਲਾਹਣਾ, ਸਚ ਨਾਮ ਗੁਣ ਤਾਸ। ਬਾਬਾ ਹੂਰ ਮਤ ਹੂਰ ਹੂਰ, ਜੇ ਸੌ ਵੀਰ ਕਮਾਈਐ, ਕੂੜਾ ਕੂੜਾ ਜੋਰ। ਰਹਾਉ। ਪੂਜ ਲੱਗੈ ਪੀਰ ਆਖੀਐ, ਸਭ ਮਿਲੈ ਸੰਸਾਰ। ਨਾਉ ਸਦਾਈ ਆਪਣਾ, ਹੋਵੈ ਸਿੱਧ ਸੁਮਾਰ। ਜਾ ਪਤ ਲਿਖੈ ਨਾ ਪਵੈ, ਸਭਾ ਪੂਜ ਖੁਆਰ। ਸਭਾ ਕਸ ਕੇ ਬੋਲਣਾ, ਸਭਾ ਨਹੀਂ ਕਹਿਣਾ, ਸਭਾ ਪੂਜ ਖੁਆਰ। ਜਿਨ ਕਉ ਸਤਿਗੁਰ ਥਾਪਿਆ, ਤਿਨ ਮੇਟ ਨਾ ਸਕੈ ਕੋਇ। ਉਹਨਾਂ ਅੰਦਰ ਨਾਮ ਨਿਧਾਨ ਹੈ, ਨਾਮੋ ਪ੍ਰਗਟ ਹੋਏ। ਨਾਉ ਪੂਜੀਐ ਨਾਉ ਮੰਨੀਐ, ਅਖੰਡ ਸਦਾ ਸੱਚ ਸੋਏ। ਖੇਹੂ ਖੇਹ ਰਲਾਈਐ, ਤਾ ਜੀਉ ਕੇਹਾ ਹੋਏ। ਜਲੀਆ ਸਭ ਸਿਆਣਪਾ, ਉੱਠੀ ਚੱਲਿਆ ਰੋਏ। ਨਾਨਕ ਨਾਮ ਵਿਸਾਰਿਐ, ਦਰ ਗਿਆ ਕਿਆ ਹੋਏ।
ਸ੍ਰੀ ਰਾਗ ਮਹੱਲਾ ਪਹਿਲਾ। ਗੁਣਵੰਤੀ ਗੁਣ ਵਿਥਰੈ, ਔਗੁਣਵੰਤੀ ਝੂਰ।
ਇਸੇ ਤਰ੍ਹਾਂ ਔਗੁਣਵੰਤੀ ਉਚਾਰਨ ਕਰਨਾ ਹੈ। ਊੜੇ ਦੇ ਵੀ ਔਂਕੜ ਹੈ, ਗੱਗੇ ਦੇ ਵੀ ਔਂਕੜ ਹੈ। ਔਗਣਵੰਤੀ ਨਹੀਂ ਕਹਿਣਾ, ਔਗੁਣਵੰਤੀ ਝੂਰ।
ਜੇ ਲੋੜਹਿ ਵਰ ਕਾਮਣੀ, ਨਹਿ ਮਿਲਿਐ ਪਿਰ ਕੂਰ।
ਜੇ ਲੋੜ ਹੈ ਵਰ ਕਾਮਣੀ, ਨਹਿ ਮਿਲੀਐ ਪਿਰ ਕੂਰ। ਧਿਆਨ ਨਾਲ ਠਮਕ ਲਾਉਣੀ ਹੈ, ਪਿਰ ਕੂਰ ਨਹੀਂ ਕਹਿਣਾ। ਨਹਿ ਮਿਲੀਐ ਪਿਰ, ਨਹੀਂ ਮਿਲ ਸਕਦਾ ਪਤੀ, ਕੂਰ ਝੂਠ ਬੋਲਣ ਦੇ ਨਾਲ।
ਨਾ ਬੇੜੀ ਨਾ ਤੁਲਹੜਾ, ਨਾ ਪਾਈਐ ਪਿਰ ਦੂਰ।
ਜਾਂ ਕੂੜ ਦੁਆਰਾ ਝੂਠੇ ਸਾਧਨਾ ਵਿੱਚ ਲੱਗਣ ਕਰਕੇ।
ਮੇਰੇ ਠਾਕੁਰ ਪੂਰਾ ਤਖਤ ਅਡੋਲ, ਗੁਰਮੁਖ ਪੂਰਾ ਜੇ ਕਰੇ ਪਾਈਐ ਸਾਚ ਅਤੋਲ। ਰਹਾਉ। ਪ੍ਰਭ ਹਰ ਮੰਦਰ ਸੋਹਣਾ ਤਿਸ ਮਹਿ ਮਾਨਕ ਲਾਲ। ਮੋਤੀ ਹੀਰਾ ਨਿਰਮਲਾ ਕੰਚਨ ਕੋਟ ਹਰੀਸਾਲ। ਬਿਨ ਪੌੜੀ ਗੜ ਕਿਉ ਚੜਾਉ।
ਚੜੋ।
ਬਿਨ ਪੌੜੀ ਗੜ ਕਿਉ ਚੜਾਉ।
ਹਾਂ, ਗੜ ਵੀ ਭਾਰਾ ਬੋਲਣਾ, ਚੜੋ ਪਦ ਵੀ ਭਾਰਾ ਉਚਾਰਨ ਕਰਨਾ।
ਗੁਰ ਹਰ ਧਿਆਨ ਨਿਹਾਲ। ਗੁਰ ਪੌੜੀ ਬੇੜੀ ਗੁਰੂ ਗੁਰ ਤੁਲਹਾ ਹਰ ਨਾਉ। ਗੁਰ ਸਾਰ ਸਾਗਰ ਬੋਹਿਥੋ ਗੁਰ ਤੀਰਥ ਦਰਿਆਉ। ਜੇ ਤਿਸ ਭਾਵੈ ਊਜਲੀ ਸਤ ਸਰ ਨਾਵਣ ਜਾਉ। ਪੂਰੋ ਪੂਰੋ ਆਖੀਐ ਪੂਰੈ ਤਖਤ ਨਿਵਾਸ। ਪੂਰੈ ਥਾਨ ਸੁਹਾਵਣੈ ਪੂਰੈ ਆਸ ਨਿਰਾਸ। ਨਾਨਕ ਪੂਰਾ ਜੇ ਮਿਲੈ ਕਿਉ ਘਾਟੈ ਗੁਣ ਤਾਸ।
ਸ੍ਰੀ ਰਾਗ ਮਹੱਲਾ ਪਹਿਲਾ। ਆਵਹੁ ਭੈਣੇ ਗਾਲ ਮਿਲਹਿ ਅੰਕ ਸਹੇਲੜੀਆ, ਮਿਲ ਕੈ ਕਰਹਿ ਕਹਾਣੀਆ।
ਤੁਲਹਾ।
ਸਮਰੰਥ ਸਮਰੰਥ ਸਮਰੱਥ ਕੰਤ ਕੀਆ।
ਸਮਰੱਥ, ਸੱਸੇ ਉੱਤੇ ਟਿੱਪੀ ਹੈ ਨਾ, ਸਮਰੱਥ।
ਸਮਰੱਥ ਕੰਤ ਕੀਆ।
ਹਾਂਜੀ, ਇਹ ਕੀ ਆਹ ਪਦ ਸਹਿਲੜੀ ਆਹ, ਕੰਨਾ ਵੱਧ ਨਹੀਂ ਲਾ ਦੇਣਾ, ਧਿਆਨ ਨਾਲ ਉਚਾਰਨ ਕਰਨੇ ਹਨ।
ਸਾਚੇ ਸਾਹਿਬ ਸਭ ਗੁਣ ਔਗਣ ਸਭ ਅਸਾਹ। ਕਰਤਾ
ਔਗਣ ਸਭ ਅਸਾਹ।
ਕਰਤਾ ਸਭ ਕੋ ਤੇਰਾ ਜੋਰ, ਏਕ ਸ਼ਬਦ ਵਿਚਾਰੀਐ ਜਾ ਤੂੰ ਤਾ ਕਿਆ ਹੋਰ। ਰਹਾਉ। ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿਨੀ ਗੁਣੀ। ਸਹਿਜ ਸੰਤੋਖ ਸੀਗਾਰੀਆ ਮਿੱਠਾ ਬੋਲਣੀ। ਪਿਰ ਰਿਸਾਲੂ ਤਾ ਮਿਲੈ ਜਾ
ਫਿਰ ਰੀਸਾਲੂ, ਫਿਰ ਰੀਸਾਲੂ ਤਾ ਮਿਲੈ।
ਪਿਰ ਰਿਸਾਲੂ ਤਾ ਮਿਲੈ ਜਾ ਗੁਰ ਕਾ ਸ਼ਬਦ ਸੁਣੀ। ਕੇਤੀਆ ਤੇਰੀਆ ਕੁਦਰਤੀ ਕੇਵੜ ਤੇਰੀ ਦਾਤ। ਕੇਤੇ ਤੇਰੇ ਜੀ ਅਜੰਤ ਸਿਫਤ ਕਰਹਿ ਦਿਨ ਰਾਤ। ਕੇਤੇ ਤੇਰੇ ਰੂਪ ਰੰਗ ਕੇਤੇ ਜਾਤ ਅਜਾਤ। ਸੱਚ ਮਿਲੈ ਸੱਚ ਊਪਜੈ ਸੱਚ ਮਹਿ ਸਾਚ ਸਮਾਏ। ਸੁਰਤ ਹੋਵੈ ਪਤ ਊਗਵੈ ਗੁਰ ਬਚਨੀ ਭਉ ਖਾਏ। ਨਾਨਕ ਸੱਚਾ ਪਾਤਸ਼ਾਹ ਆਪੇ ਲਏ ਮਿਲਾਏ।
ਸ੍ਰੀ ਰਾਗ ਮਹੱਲਾ ਪਹਿਲਾ।
ਭਲੀ ਸਰੀ ਜੇ ਉਬਰੀ ਹਉਮੈ ਮੁਈ ਕਰਾਹੁ, ਦੂਤ ਲੱਗੇ ਫਿਰ ਚਾਕਰੀ ਸਤਿਗੁਰ ਕਾ ਵੇਸਾਹੁ।
ਹਾਂਜੀ, ਚਾਕਰੀ ਉਚਾਰਨ ਕਰਨਾ, ਚਾਕਰੀ ਪੋਲਾ ਨਹੀਂ ਬੋਲਣਾ। ਦੂਧ ਲੱਗੇ ਫਿਰ ਚਾਕਰੀ, ਸਤਿਗੁਰ ਕਾ ਵਿਸਾਹੁ।
ਕਲਪ ਤਿਆਗੀ ਬਾਦ ਹੈ ਸੱਚਾ ਵੇ ਪ੍ਰਵਾਹ। ਮਨ ਰੇ ਸੱਚ ਮਿਲੈ ਭਉ ਜਾਏ, ਭੈ ਬਿਨ ਨਿਰਭਉ ਕਿਉ ਥੀਐ। ਗੁਰਮੁਖ ਸ਼ਬਦ ਸਮਾਇ। ਰਹਾਉ। ਕੇਤਾ ਆਖਣ ਆਖੀਐ ਆਖਣ ਤੋਟ ਨਾ ਹੋਏ।
ਆਖਣ ਤੋਟ ਨਾ ਹੋਏ।
ਮੰਗਣ ਵਾਲੇ ਕੇਤੜੇ,
ਮੰਗਣ ਵਾਲੇ ਕੀਤੜੇ।
ਦਾਤਾ ਦਾਤਾ ਏਕੋ ਸੋਏ। ਜਿਸ ਕੇ ਜੀ ਪ੍ਰਾਣ ਹੈ ਮਨ ਵਸਿਆ ਸੁਖ ਹੋਏ। ਜਗ ਸੁਪਨਾ ਬਾਜੀ ਬਣੀ ਖਿਨ ਮਹਿ ਖੇਲ ਖਿਲਾਏ।
ਖੇਨ ਮਹਿ ਖੇਲ ਖੇਲਾਏ।
ਸੰਜੋਗੀ ਮਿਲ ਏਕ ਸੇ ਵਿਜੋਗੀ ਉਠ ਜਾਏ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਸੰਜੋਗੀ ਇੱਥੇ ਯਮਕ ਲਾ ਦੇਣੀ ਹੈ। ਮੇਲ ਏਕ ਸੇ, ਏਕ ਸੇ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ, ਏਕ ਸੇ ਇਕੱਠਾ ਨਹੀਂ ਕਹਿਣਾ ਹੈ, ਇੱਥੇ ਵਿਸਰਾਮ ਹੈ। ਵਿਜੋਗੀ ਇੱਥੇ ਯਮਕ ਲਾ ਦੇਣੀ ਹੈ। ਉੱਠ ਜਾਏ।
ਜੋ ਤਿਸ ਭਾਣਾ ਸੋ ਥੀਐ ਅਵਰ ਨਾ ਕਰਣਾ ਜਾਏ। ਗੁਰਮੁਖ ਵਸਤ ਵੇਸਾਹੀਐ ਸੱਚ ਵਖਰ ਸੱਚ ਰਾਸ। ਜਿਨੀ ਸੱਚ ਵਣਜਿਆ ਗੁਰ ਪੂਰੇ ਸਾਬਾਸ। ਨਾਨਕ ਵਸਤ ਪਛਾਣਸੀ ਸੱਚ ਸੌਦਾ ਜਿਸ ਪਾਸ।
ਪਛਾਣ ਸੀ ਨਾਣਾ ਲਾ ਕੇ ਬੋਲ।
ਪਛਾਣਸੀ।
ਸ੍ਰੀ ਰਾਗ ਮਹੱਲ ਪਹਿਲਾ। ਤਾਤ ਮਿਲੈ ਫੁਨ ਧਾਤ ਕਉ, ਸਿਫਤੀ ਸਿਫਤ ਸਮਾਏ। ਲਾਲ ਗੁਲਾਲ ਗਹਿਬਰਾ, ਸੱਚਾ ਰੰਗ ਚੜਾਉ। ਸੱਚ ਮਿਲੈ ਸੰਤੋਖੀਆ, ਹਰ ਜਪ ਏਕੈ ਭਾਏ। ਭਾਈ ਰੇ ਸੰਤ ਜਨਾ ਕੀ ਰੇਣ, ਕੀ ਰੇਣ ਨਹੀਂ ਕਹਿਣਾ, ਭਾਈ ਰੇ ਇੱਥੇ ਵਿਸਰਾਮ ਹੈ। ਸੰਤ ਜਨਾ ਕੀ ਇੱਥੇ ਠਮਕ ਲਾ ਦੇਣੀ ਹੈ, ਫਿਰ ਬੋਲਣਾ ਹੈ ਰੇਣ। ਸੰਤ ਸਭਾ ਗੁਰ ਪਾਈਐ, ਮੁਕਤ ਪਦਾਰਥ ਧੇਣ। ਇਹ ਸਭਾ ਪਦ ਪੋਲਾ ਹੀ ਬੋਲਣਾ ਹੈ। ਮਜਲਿਸ, ਦਰਬਾਰ, ਮੰਡਲੀ। ਰਹਾਉ। ਊਚੋ ਥਾਨ ਸੁਹਾਵਣਾ, ਉਪਰ ਮਹਿਲ ਮੁਰਾਰ।
ਸੱਚ ਕਰਨੀ ਦੇ ਪਾਈਐ, ਦਰ ਘਰ ਮਹਿਲ ਪਿਆਰ। ਗੁਰਮੁਖ ਮਨ ਸਮਝਾਈਐ, ਆਤਮ ਰਾਮ ਵਿਚਾਰ। ਤ੍ਰਿਵਿਧ ਕਰਮ ਕਮਾਈਐ, ਆਸ ਅੰਦੇਸਾ ਹੋਏ। ਕਿਉ ਗੁਰ ਬਿਨ ਤ੍ਰਿਕੁਟੀ ਛੁੱਟਸੀ, ਸਹਿਜ ਮਿਲਿਆ ਸੁਖ ਹੋਏ। ਨਿਜ ਘਰ ਮਹਿਲ ਪਛਾਣੀਐ, ਨਦਰ ਕਰੇ ਮਲ ਧੋਏ। ਬਿਨ ਗੁਰ ਮੈਲ ਨਾ ਉਤਰੈ, ਬਿਨ ਹਰ ਕਿਉ ਘਰ ਵਾਸ। ਬਿਨ ਗੁਰ ਇੱਥੇ ਠਮਕ ਲਾ ਦੇਣੀ ਹੈ, ਮੈਲ ਨਾ ਉਤਰੈ ਇੱਥੇ ਵਿਸਰਾਮ, ਬਿਨ ਹਰ ਇੱਥੇ ਠਮਕ, ਕਿਉ ਘਰ ਵਾਸ। ਏਕੋ ਸ਼ਬਦ ਵਿਚਾਰੀਐ, ਅਵਰ ਤਿਆਗੈ ਆਸ। ਨਾਨਕ ਦੇਖ ਦਿਖਾਈਐ, ਹਉ ਸਦ ਬਲਿਹਾਰੈ ਜਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।